ਵੀ ਕਹਿੰਦੇ ਹੁੰਦੇ ਇੱਕ ਅਨਾਰ ਤੇ ਸੌ ਬਿਮਾਰ, ਇੱਕ ਵੀ ਸੌ ਬਿਮਾਰੀਆਂ ਦਾ ਇਲਾਜ ਕਰ ਦਿੰਦਾ ਇਹ ਜੀ।
ਅੱਛਾ ਜੀ।
ਹਾਂਜੀ ਹਾਂਜੀ, ਜਿੱਦਾਂ ਖੂਨ ਦੀ ਕਮੀ ਨੇ ਵੀ ਹਾਂਜੀ ਪੂਰਾ ਕਰਦਾ ਜੀ।
ਪੂਰਾ ਕਰ।
ਖੂਨ ਦੀ ਕਮੀ ਹੋਏ, ਪਾਚਨ ਕਿਰਿਆ ਨੂੰ ਸਹੀ ਕਰ ਦਿੰਦਾ ਬਿਲਕੁਲ ਜੀ। ਆਪਾਂ ਨੂੰ ਭੋਜਨ ਜਿਹਨੂੰ ਨਹੀਂ ਪਚਦਾ, ਜੇ ਅਨਾਰ ਦਾ ਸੇਵਨ ਕਰਦਾ ਤੇ ਪਾਚਨ ਕਿਰਿਆ ਪੂਰੀ ਸਹੀ ਹੋ ਜਾਂਦੀ ਆ ਜੀ।
ਅੱਛਾ ਜੀ। ਜੀ। ਜੀ।
ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਚੀਜ਼ ਆ ਜੀ।
ਜੀ।
ਦਿਲ ਦੇ ਰੋਗਾਂ ਵਾਸਤੇ ਵੀ ਬਹੁਤ ਵਧੀਆ ਜੀ।
ਜੀ।
ਪਰ ਇਹਦੇ ਵਾਸਤੇ ਇੱਕ ਲੋਕਾਂ 'ਚ ਵਹਿਮ ਬਹੁਤ ਆ ਜੀ। ਕਈ ਬੰਦੇ ਕਹਿਣਗੇ ਨਹੀਂ ਜੀ ਅਨਾਰ ਲਾਉਣਾ ਨਹੀਂ ਚਾਹੀਦਾ ਘਰਾਂ 'ਚ, ਉਜਾੜ ਮੰਗਦਾ ਜੀ।
ਜੀ।
ਦੱਸੋ ਵੀ ਇੱਕ ਬੂਟੇ ਨੇ ਉਜਾੜ ਕੀ ਮੰਗਣੀ ਜੀ? ਇਹ ਤਾਂ ਸਗੋਂ ਆਪਾਂ ਨੂੰ ਤੰਦਰੁਸਤ ਕਰਦਾ ਜੀ।
ਹੂੰ।
ਹਾਂਜੀ, ਕਈ ਸਰੀਰ ਦੇ
ਤਾਂ ਜਿੱਥੋਂ ਬਾਜ਼ਾਰ ਤੋਂ ਲੈ ਕੇ ਆਉਂਦੇ ਆ, ਉਹ ਵੀ ਤਾਂ ਕਿਤੇ ਲੱਗੇ ਹੀ ਆ, ਉਹ ਕਿਹੜਾ ਉਜਾੜ ਪਈ ਆ।
ਹਾਂ ਹਾਂਜੀ ਲੈ ਕੇ ਆਉਂਦੇ ਆ ਜੀ। ਇਹ ਜ਼ਰੂਰ ਘਰਾਂ ਦੇ ਵਿੱਚ ਮੈਂ ਕਹਿੰਦਾ ਜੀ ਲਾਉਣਾ ਚਾਹੀਦਾ ਜੀ।
ਅਨਾਰ ਲਾਉਣਾ ਚਾਹੀਦਾ, ਜੇ ਥਾਂ ਹੋਵੇ ਤੇ ਲਾ ਦੇਣਾ ਚਾਹੀਦਾ ਸਾਡੇ ਕੋਲ, ਹਨਾ।
ਹਾਂਜੀ ਲਾਉਣਾ ਚਾਹੀਦਾ ਬਿਲ ਹਾਂਜੀ ਹਾਂਜੀ ਹਾਂਜੀ, ਤੇ ਜ਼ਰੂਰੀ ਆ ਜੀ।
ਦੇਖੋ ਕਿੰਨੇ ਸੋਹਣੇ ਸੋਹਣੇ ਛੋਟੇ ਛੋਟੇ ਅਨਾਰ ਨੇ, ਤੇ ਹਜੇ ਆਹ ਦੇਖੋ ਆਹ ਫੁੱਲ ਵੀ ਇਹਨੂੰ ਜਿਹੜੇ ਆ ਨਾ ਲੱਗੇ ਹੋਏ ਆ। ਕਿ ਇਹਦੇ ਫਾਇਦੇ ਬਹੁਤ ਨੇ। ਫਾਇਦੇ ਤਾਂ ਤੁਸੀਂ ਦੇਖੋ ਡਾਕਟਰਾਂ ਕੋਲ ਵੀ ਜਾਵੋਗੇ, ਉਹ ਵੀ ਇਹਦਾ ਜੂਸ ਪੀਣਾ ਦੱਸਦੇ ਆ। ਕਬਜ਼ ਦੀ ਪ੍ਰੋਬਲਮ ਹੈ ਤੇ ਉਦੋਂ ਜ਼ਰੂਰ ਪੀਵੇ।